ਹਾਂ ਨੀ, ਬੜਿਆਈਆਂ ਬਿਨਾਂ ਤਾਂ ਮੇਰਾ ਢਿੱਡ ਪਾਟਣ ਤੇ ਹੋਇਆ ਪਿਆ। ਨੀ ਇਹਨਾਂ ਦੇ ਕੰਜਰਾਂ ਦੇ ਘਰੇ ਗਈ ਸੀਗੀ, ਮਰ ਜਾਣਿਆਂ ਨੇ ਗੱਲ ਹੀ ਨਹੀਂ ਸੁਣੀ। ਪਤਾ ਨਹੀਂ ਕੀ ਮੱਥ ਕੇ ਬੈਠੇ ਸੀ ਵੀ ਆਊਗੀ ਤੇ ਬੁਲਾਇਆ ਨਾ, ਬੜਿਆਈਆਂ ਮਾਰਨ ਆਊਗੀ। ਬੂ ਮੈਂ ਮਰ ਜਾ ਬੂ, ਆਂਢ ਗੁਆਂਢ ਤਾਂ ਮੇਰੇ ਨਾਲ ਬੋਲਦਾ ਵਰਤਦਾ ਤਾਂ ਨਹੀਂ, ਫੁਕਰੀਆਂ ਮਾਰਨ ਆਊਗੀ। ਜੇ ਹੁਣ ਮੈਂ ਫੁਕਰੀਆਂ ਨਹੀਂ ਮਾਰਦੀ ਤੇ ਢਿੱਡ ਨੂੰ ਫਰੇਮ ਆ, ਢਿੱਡ ਤਾਂ ਪੱਤਣੀ ਚੜ ਗਿਆ। ਮੈਂ ਕਰਾਂ ਤਾਂ ਕੀ ਕਰਾਂ? ਹੱਦ ਹੋਈ ਖੜੀ ਜਮਾਂ ਮੇਰੇ ਢਿੱਡ ਦੀ ਤਾਂ। ਬੂ ਮੈਂ ਮਰ ਜਾ, ਜੇ ਦੋ ਦਿਨ ਕਿਸੇ ਨੇ ਹੋਰ ਬੜਿਆਈਆਂ ਮੇਰੀਆਂ ਨਾ ਸੁਣੀਆਂ, ਮੇਰੇ ਤਾਂ ਢਿੱਡ ਦਾ ਪਈ ਭੜ ਪੜਾਕਾ, ਤੇ ਪੜਾਕਾ ਤਾਂ 10 ਪਿੰਡਾਂ 'ਚ ਸੁਣੂਗਾ। ਓਹੋ, ਬੜਿਆਈਆਂ ਵੀ ਬਲਾ ਮਾਰਦੀਆਂ, ਪਰ ਪਤਾ ਨਹੀਂ ਬੜਿਆਈਆਂ ਮਾਰਦੀ ਕਾਹਦੇ ਨਾਲ, ਮੈਨੂੰ ਤਾਂ ਐ ਸਮਝ ਨਹੀਂ ਆਈਗੀ। ਹੁਣ ਪੁੱਤ ਤੇਰਾ ਆਟੇ ਵਾਲਾ ਢੋਲ ਤਾਂ ਖੜ ਖੜ ਖੜਕੀ ਜਾਂਦਾ ਗਾ। ਚੱਲ ਕੋਈ ਨਹੀਂ, ਕਿਹੜਾ ਕੋਈ ਆਉਂਦੀ ਵੀ ਨਾ ਹੋਵੇ ਕੋਈ। ਚੱਲ ਕੋਈ ਨਹੀਂ, ਕਿਹੜਾ ਸੁਣਦਾ ਗਾ। ਨੀ ਕੰਜਰ ਨੂੰ ਕਿੱਥੇ ਵਿਆਹੀ ਆ, ਹਾਏ ਨੀ। ਨੀ ਮਰ ਜਾਣੇ ਦੇ ਘਰੇ ਸੀਖਾਂ ਵਾਲੀ ਡੱਬੀ ਵੀ ਨਹੀਂ ਵੀ ਅੱਗ ਮਚਾ ਕੇ ਮਰ ਹੀ ਜਾਵਾਂ ਭੁੱਖੀ ਮਰਦੀ। ਵੀਰੋ, ਮੈਂ ਤਾਂ ਉਹਨਾਂ ਦੇ ਗਈ ਸੀਗੀ ਕਾਲੂ ਦੀ ਦੁਕਾਨ ਤੇ, ਚੰਗਾ ਹੋ ਗਿਆ। ਨੀ ਕੋਈ ਦੁਕਾਨ ਤੇ ਹੈ ਨਹੀਂ ਸੀ, ਛੋਲੇ ਚੱਕ ਕੇ ਭੱਜਿਆ ਹੀ ਖਾਣ ਨੂੰ। ਆਹੋ, ਉਹ ਕਿਤੇ ਮਗਰ ਵੀ ਨਾ ਆਇਆ ਨਾ, ਹੋਰ ਪੰਗਾ ਹੋ ਜਾਏ। ਪਰ ਉਹਨਾਂ ਦੇ ਕਿਹੜੇ ਛੋਲਿਆਂ ਤੇ ਮੋਹਰ ਲੱਗੀ ਹੈਗੀ ਵੀ ਉਹਨਾਂ ਦੀ ਦੁਕਾਨ ਤੇ ਲਿਆਂਦੇ, ਕੀ ਪਤਾ ਕਿਹਦੀ ਤੋਂ ਲਿਆਂਦੇ, ਪਤਾ ਨਹੀਂ ਭਾਈ, ਮੈਨੂੰ ਤਾਂ ਆਪ ਯਾਦ ਨਹੀਂ। ਮੇਰਾ ਤਾਂ ਅੱਜ ਕੱਲ੍ਹ ਫਲਾਂ ਦਿਮਾਗ ਖਰਾਬ ਰਹਿਣ ਲੱਗ ਗਿਆ। ਦਿਮਾਗ ਖਰਾਬ ਤਾਂ ਰਹਿਣਾ ਹੀ, ਗੁਆਂਢ ਦਾ ਤਾਂ ਕੋਈ ਵਰਤਦਾ ਨਹੀਂ ਹੈਗਾ। ਨਾ ਵਰਤੋ, ਧੱਕੇ ਖਾਓ, ਖੂਹ 'ਚ ਡਿੱਗੋ। ਉਹ ਪੰਗਾ ਹੀ ਹੋ ਗਿਆ, ਹੁਣ ਕੀ ਕਰੀਏ? ਉਹ ਐਡੇ ਨੰਗਾਂ ਦੇ ਵਿਆਹੀ। ਨੀ ਨਪੁੱਤੇ ਦਾ ਮੈਂ ਤਾਂ ਐਂ ਕਹਿੰਦੀ ਆ, ਰੋਟੀ ਤਾਂ ਢਿੱਡ 'ਚ ਪਾਈ ਨਹੀਂ, ਆਟਾ ਤਾਂ ਘਰੇ ਰੋਟੀ ਪਕਾਉਣ ਨੂੰ ਨਹੀਂ, ਢਿੱਡ ਵੱਡਾ ਪਤਾ ਨਹੀਂ ਕਾਹਦੇ ਨਾਲ ਹੋਈ ਜਾਂਦਾ, ਮਰ ਜਾਣਾ ਬੜਿਆਈਆਂ ਬਿਨਾਂ ਹੋਈ ਜਾਂਦਾ ਗਾ। ਵੀ ਅੱਗੇ ਇਹਨਾਂ ਦੇ ਗੁਆਂਢੀਆਂ ਦੀ ਕੁੜੀ ਜਿਹੀ ਆ ਜਾਂਦੀ, ਹੁਣ ਮੱਚੇ ਜਿਹੇ ਮੂੰਹ ਵਾਲੀ ਉਹ ਵੀ ਨਹੀਂ ਆਈ। ਚਾਰ ਗੱਪ ਸੜੱਪ ਬੜਿਆਈਆਂ ਬੁੜੀਆਂ ਉਹਦੇ ਕੋਲੇ ਮਾਰ ਲੈਂਦੀ। ਓਹੋ।
ਨੀ ਭੂਆ, ਕੀ ਕਰੀ ਨੀ ਆ?
ਨੀ ਆ ਗਈ ਤੂੰ? ਨੀ ਚੰਗਾ ਹੋ ਗਿਆ। ਨੀ ਜਵਾਕ ਫੜਾ ਨੀ ਮੈਨੂੰ ਰੇ। ਵੇ ਆ ਜਾ, ਆ ਜਾ, ਆ ਜਾ, ਆ ਜਾ।
ਫੁਕਰੀਆਂ ਸੁਣਨ ਦੇ ਬਾਰਾ ਤਾਂ ਇਹ ਵੀ ਨਹੀਂ ਆਉਂਦਾ ਤੇਰੇ ਕੋਲ।
ਆ ਜਾ, ਆ ਜਾ, ਆ ਜਾ, ਆ ਜਾ ਵੀਰ, ਆ ਜਾ। ਮੈਂ ਤਾਂ ਨਾ 25 ਲੱਖ ਦੇ ਬਦਾਮ ਲਿਆਈ ਅੱਜ।
25 ਲੱਖ ਦੇ ਫਿਰ ਮੈਨੂੰ ਵੀ ਦਵਾ ਹੀ ਜਾਂਦੀ ਭੂਆ।
ਤੁਹਾਨੂੰ ਮੈਂ ਕਿਉਂ ਦਵਾਵਾਂ? ਨਾ ਤੁਸੀਂ ਤਾਂ ਵੱਡੀਆਂ ਵੱਡੀਆਂ ਮਾਰਦੇ ਹੋ ਬੜਿਆਈਆਂ, ਬੜਿਆਈਆਂ ਨਾ ਮਾਰਿਆ ਕਰੋ, ਮੇਰੇ ਵਾਂਗੂ ਸ਼ਰੀਫੀ ਰੱਖਿਆ ਕਰੋ। ਨਾਲੇ ਮੈਂ ਤੁਹਾਨੂੰ ਦੱਸਾਂ।
ਬੜਾਈਆਂ।
ਮਾਰਦੇ ਕਿ ਤੁਸੀਂ ਮਾਰਦੇ ਹੋ?
ਹਾਂ, ਜਮਾਂ ਹੀ ਮਾਰਦੀ ਮੈਂ ਵਡਿਆਈਆਂ, ਸੱਚਾਈ ਦੱਸੀ ਐ। ਅਸੀਂ ਤਾਂ ਵੀਰ ਰੋਟੀ ਦੇ ਥਾਂ ਵੀ ਬਦਾਮ ਖਾਂਦੇ ਆ, ਇਹਨੂੰ ਪਤਾ ਘਰੇ ਤਾਂ ਰੋਟੀ ਵੀ ਨਹੀਂ ਪੱਕਦੀ, ਰੋਟੀ ਦੇ ਥਾਂ ਬਦਾਮ ਖਾਂਦੇ ਆ। ਨਾਲੇ ਮੈਂ ਤੈਨੂੰ ਦੱਸ ਦਿਆਂ। ਤੇ ਕਾਕੂ, ਮੈਂ ਤੈਨੂੰ ਨਾ ਇੱਕ ਸਾਬਣ ਲਿਆ ਕੇ ਦੇਵਾਂਗੀ, 7.5 ਲੱਖ ਦੀ ਆਉਂਦੀ ਹੈ, ਚੰਗਾ? ਹਾਂ, 7.5।
ਮੈਨੂੰ ਤਾਂ ਦਵਾ ਦੇ ਫਿਰ ਭੂਆ।
ਤੈਨੂੰ ਨਹੀਂ, ਤੈਨੂੰ ਨਹੀਂ ਨਾ, ਮੈਂ ਕੋਲ ਦੇਖ ਲਾ, ਤੂੰ ਮੰਗਾ ਵੀ ਨਾ ਤੇ ਮਾਂ ਪਿਓ ਤੋਂ। ਇਹ ਤਾਂ ਚੱਲ ਵਿਚਾਰਾ ਕਾਕੂ ਆ, ਇਹਨੂੰ ਤਾਂ ਤਾਂ ਲਿਆ ਦਿਆਂਗੇ। ਹਾਏ ਹਾਏ, ਨੀ ਮੇਰੀ ਗੱਲ ਸੁਣ, ਨੀ ਜਦੋਂ ਦਾ ਤੂੰ ਸਾਡੇ ਘਰ ਪੈਰ ਧਰਿਆ, ਮੇਰਾ ਤਾਂ ਢਿੱਡ ਬਲਾ ਹੌਲਾ ਹੋ ਗਿਆ ਭੈਣੇ, ਪਤਾ ਨਹੀਂ ਕੀ ਹੋ ਗਿਆ। ਤੂੰ ਤੇ ਕਰਮਾਂ ਵਾਲੀ ਹੈ।
ਮੈਂ ਦੱਸਾਂ ਕੀ ਹੋ ਗਿਆ?
ਹਾਂ।
ਤੇਰੇ ਫੁਕਰੀਆਂ ਨਾਲ ਢਿੱਡ ਭਰਿਆ ਪਿਆ ਸੀ, ਅੱਜ ਮਾਰਤੀਆਂ।
ਨੀ ਸੱਚੀ ਨੀ ਬਲਾ ਭੈਣ, ਵਧੀਆ ਗੱਲ ਕਰੀ। ਫੁਕਰੀਆਂ ਫਾਕਰੀਆਂ ਕੋਈ ਨੀ, ਸੱਚਾਈ ਦੱਸੀ ਆ ਨਾਲੇ। ਤੇਰੇ ਆਉਣ ਤੋਂ ਪਹਿਲਾਂ ਆਲੂ ਤੇ ਜੀਰੇ ਵਾਲੇ 17.5 ਪਰੌਂਠੇ ਖਾ ਕੇ ਹਟੀ ਆਂ।
ਹੈਂ?
ਹਾਂ, 3 ਦਿਨ ਹੋ ਗਏ ਰੋਟੀ ਨਹੀਂ। 17.5 ਪਰੌਂਠੇ ਕਹਿ ਦੇਣੇ ਦੀ ਗੱਲ ਨਹੀਂ। ਨਾਲੇ ਮੇਰੀ ਗੱਲ ਸੁਣ ਲੈ।
ਬਾਬਾ, ਤੇਰਾ ਢਿੱਡ ਨਾ ਪਾਟ ਗਿਆ।
ਢਿੱਡ ਦੇਖ, ਸਰੀਰ ਸੁੱਖ ਨਾਲ ਐ ਬਣੇਨਗੇ ਮੋਟੇ ਨਰੋਏ, ਆਹੋ ਖਾ ਖਾ। ਤੂੰ ਮੈਂ ਮਰ ਜਾ। ਨੀ ਸੱਚ ਮੈਂ ਤੈਨੂੰ ਐਂ ਕਹਿੰਨੀ ਆਂਗੀ, ਤੁਸੀਂ ਕਿਹੜਾ ਘਿਓ ਲਿਆਉਣੇ ਹੁੰਦੇ ਹੋ?
ਅਸੀਂ ਵੇਰਕਾ ਦਾ।
ਨੀ ਵੇਰਕਾ ਤੁਸੀਂ 500 ਵਾਲਾ?
500 ਦਾ ਘੱਟ ਹੈਗਾ।
ਫਿਰ ਸਾਡਾ ਤਾਂ ਕੁੜੇ ਜਿਹੜਾ ਆਇਆਗਾ, ਸਾਡਾ ਤਾਂ 5 ਲੱਖ ਦਾ ਕਿੱਲੋ ਆਇਆ ਘਿਓ।
ਹੈਂ?
ਹੋਰ ਅਸੀਂ ਭੈਣੇ ਘੱਟ ਵਾਲਾ ਕਦੇ ਵਰਤਿਆਗਾ? ਅਸੀਂ ਤਾਂ ਬਾਹਲਾ ਮਹਿੰਗਾ ਘਿਓ ਵਰਤਦੇ ਆ।
ਫਿਰ ਕਿਹੜੇ ਦੇਸ਼ ਤੋਂ ਲਿਆਉਣੀ ਹੈਗੀ?
ਲਿਆਉਣੀ ਤਾਂ ਮੈਂ ਇਸੇ ਦੇਸ਼ ਚੋਂ ਹੀ ਆ। ਗੱਲ ਕਰ, ਉਹ ਨਾ ਦੁਕਾਨ ਸਪੈਸ਼ਲ ਉਹਦੀ ਖੁੱਲਦੀ ਆ ਤੇ ਉਹਦੀ ਬੰਦ ਕਰ ਦਿੰਦੇ ਨੇ।
ਕਿਹੜੀ ਦੁਕਾਨ ਹੈਗੀ ਫਿਰ?
ਉਹ ਤਾਂ ਭੈਣੇ ਘੜੀਸੇ ਹੋਰੀਂ ਵੱਜਦੇ, ਘੜੀਸੇ ਹੋਰੀਂ, ਜਿੱਥੋਂ ਅਸੀਂ ਲਿਆਉਣੇ ਘਿਓ। ਹਾਂ, ਘੜੀਸੇ ਤੋਂ। ਨਾਲੇ ਘਿਓ ਖਾ ਕੇ ਨਾਲ ਦੀ ਨਾਲ ਸਾਨੂੰ ਤਾਂ ਸਪੜੂੰਜੇ ਹੋ ਜਾਂਦੇ।
ਹੈਂ?
ਹਾਂ, ਨਾਲੇ ਮੈਂ ਤੈਨੂੰ ਦੱਸਾਂ। ਭੈਣੇ, ਇੱਕ ਗੱਲ ਤਾਂ ਹੈਗੀ, ਤੇਰੇ ਆਉਣ ਨਾਲ ਨਾ ਮੇਰੇ ਤਾਂ ਦਿਲ ਨੂੰ ਸਕੂਨ ਮਿਲ ਗਿਆ। ਮੈਂ ਤਾਂ ਭਾਈ ਹੁਣ ਤੈਨੂੰ ਯਾਦ ਕਰੀ ਜਾਂਦੀ ਸੀ।
ਹੋਰ ਫੁਕਰੀਆਂ ਨੀ ਮਾਰੀਆਂ ਸੀ ਚਾਰ।
ਨਹੀਂ, ਮੇਰੀ ਗੱਲ ਸੁਣ ਲੈ, ਤੈਨੂੰ ਪਤਾ ਮੈਂ ਕਿਸੇ ਦੇ ਆਂਢ ਗੁਆਂਢ ਚ ਜਾਂਦੀ ਨਹੀਂ ਹੈਗੀ, ਕਿਸੇ ਦੇ ਨਹੀਂ ਜਾਂਦੀ ਹੈਗੀ ਆਂਢ ਗੁਆਂਢ ਚ।
ਹੋਰ ਤੂੰ ਤਾਂ ਕਦੇ ਨੀ ਕਿਸੇ ਦੇ ਗਈ ਗੀ।
ਹੋਰ ਆਕੜਾਂ ਜਿਹੀਆਂ ਬਾਹਲਾ ਕਰਦੇ, ਆਕੜ ਜਿਹੀ ਭੈਣੇ ਮੈਥੋਂ ਝੱਲੀ ਨਹੀਂ ਜਾਂਦੀ। ਆਕੜ ਤਾਂ ਸੁੱਖ ਨਾਲ ਮੇਰੇ ਚ ਬਥੇਰੀ ਹੈਗੀ, 20 ਪੰਡਾਂ ਆਕੜ ਦੀਆਂ ਗੀਆਂ। ਹਾਂ, ਜਿਹੜੀਆਂ ਚੱਕੀਆਂ ਤਾਂ ਬਣ ਜਾਂਦੀਆਂ ਕਿਤੇ, ਮੈਂ ਤੈਨੂੰ ਦੱਸ ਦਿੰਦਾ।
ਹੋਰ ਪਤਾ ਚੱਲੀ ਜਾਂਦਾ ਗਾ।
ਹਾਂ।
ਤੂੰ ਤਾਂ ਘਰੇ ਕਿਸੇ ਨੇ ਨਾ ਵੀ ਸੱਦਿਆ ਹੋਵੇ, ਤੂੰ ਤਾਂ ਵੀ ਵਗ ਜਾਂਦੀ ਹੈਗੀ।
ਨਾ ਸੱਦ ਕੇ ਪੰਗਾ ਲੈਣਾ ਗਾ ਉਹਨਾਂ ਨੇ। ਕੀ ਸੀ ਉਹਨਾਂ ਦਾ ਨਾਂ ਨੀ, ਜਗਰੂਜੇ ਗਏ ਨੇ, ਵਿਆਹ 'ਚ ਵੀ ਸੱਦਿਆ ਸੀਗਾ, ਚੱਕ ਕੇ ਮਿੱਠਾ ਸੋਡਾ ਪਾਇਆ ਈ ਉਹਨਾਂ ਨੇ ਪਕੌੜਿਆਂ 'ਚ, ਤੇ ਫੇਰ ਮੋਕ ਮਾਰਦੇ ਮਾਰਦੇ ਦੂਜੇ ਪਿੰਡ ਟੱਪ ਗਏ ਨਾਲੇ ਫੇਰ। ਆਹੋ, ਨਾਲੇ ਮੈਂ ਕਿਹਾ ਹੁਣ ਨਾ ਸੱਦੋ ਮੈਨੂੰ ਤੁਸੀਂ, ਲੈ ਲਓ ਪੰਗਾ ਨਾ ਸੱਦ ਕੇ।
ਨਹੀਂ ਸੱਚ ਭੂਆ, ਮੈਨੂੰ ਐਂ ਦੱਸ, ਪਕੌੜਿਆਂ ਦੇ ਕਿੰਨੇ ਤੇ ਤੂੰ ਕਿੰਨੇ ਦੇ ਉਹ ਚ ਪਾਏ ਸੀ ਮਿੱਠਾ ਸੋਡਾ?
ਨੀ ਮੇਰੀ ਗੱਲ ਸੁਣ ਲੈ, ਨਾਲੇ ਹੁਣ ਤੂੰ ਆਏਂ ਦੇਖ ਲਈ, ਇੱਕ ਨੂੰ ਮਿੱਠਾ ਸੋਡਾ ਖਵਾਇਆ ਗਾ, ਗਵਾਂਢ ਚ ਵਿਆਹ ਹੋਇਆ ਨਾ, ਮੈਨੂੰ ਛੱਡਤੀ ਤਾਂ ਕਹਿ ਦੀਂ ਨਾਲੇ ਤੂੰ। ਹਾਂ, ਆਹੋ, ਵੱਡੇ ਆਏ ਆ। ਕਿੰਨੇ ਕੁ ਖਾ ਜਾਂਦੀ ਸੋਡੇ? ਮੈਂ ਕਿਹਾ ਮੈਂ 25 ਕਿਲੋ ਪਕੌੜੇ ਖਾਂਦੀ ਨਹੀਂ ਸੀਗੀ। ਕਿੰਨੇ ਕੁ ਖਾ ਜਾਂਦੀ ਦੱਸ? ਅੱਧੀ ਪਰਾਤ ਦੇ ਪਕੌੜੇ ਖਾਂਦੀ ਮੈਂ, ਬਾਹਲੇ ਖਾਂਦੀ ਸੀ ਕੋਈ? ਹਾਂ, ਕਾਕੂ ਵੀ ਦੇਖ ਗੱਲਾਂ ਮਾਰਦਾ ਗਾ। ਹਾਂ ਕਾਕੂ, ਪਤਾ ਲੱਗਿਆ ਤੈਨੂੰ ਆਪਾਂ ਕੀ ਕਰ ਸਕਦੇ ਆਂ? ਆਪਾਂ ਮੋਕ ਲਾ ਸਕਦੇ ਆਂ ਸਭ ਨੂੰ। ਹੈਂ? ਦੇਖ ਕਾਕੂ ਕਿੰਨੀਆਂ ਗੱਲਾਂ ਮਾਰਦਾ ਗਾ। ਇਹ ਵੀ ਕਾਕੂ ਵੀ ਸੁਣਨ ਆਇਆ। ਕਾਕੂ, ਤੈਨੂੰ ਮੇਰੀਆਂ ਗੱਲਾਂ ਪਸੰਦ ਆਈਆਂ? ਭਾਈ ਸਾਡੇ ਘਰੇ ਆਉਣਾ ਤੂੰ। ਭਾਈ ਇਹ ਕਾਕੂ ਵੀ ਮੇਰੇ ਜੀ ਨਹੀਂ ਲਾਉਂਦਾ, ਤੁਹਾਡਾ ਕਾਕੂ ਮੇਰੇ ਬਿਨਾਂ ਜੀ ਨਹੀਂ ਲਾਉਂਦਾ।
ਤੂੰ ਹੀ ਇਹਨੂੰ ਇਹਦੀ ਮੰਮੀ ਲੱਗਦੀ ਹੈਗੀ।
ਨੀ ਮੇਰੀ ਗੱਲ ਸੁਣ ਲੈ, ਇਹਨੂੰ ਪਤਾ ਵੀ ਸੱਚੀਆਂ ਤੇ ਖਰੀਆਂ ਗੱਲਾਂ ਕਰਦੀ ਹੈਗੀ। ਸੱਚੀਆਂ ਗੱਲਾਂ ਕਰਦੀ ਆ ਮੈਂ ਤਾਂ। ਮੈਂ ਤਾਂ ਕਿਹਾ ਹੀ ਜਾ ਕੇ ਵਿਆਹ ਵਾਲਿਆਂ ਦੇ।
ਫਿਰ ਮੈਂ ਕਦੋਂ ਆਖਿਆ ਤੂੰ ਝੂਠੀਆਂ ਗੱਲਾਂ ਕਰਦੀ ਹੈਗੀ?
ਹਾਂ, ਮੈਂ ਤਾਂ ਨਾਲੇ ਵਿਆਹ ਵਾਲਿਆਂ ਦੇ ਫਿਰ ਕਿਹਾ ਹੀ, ਮੈਂ ਕਿਹਾ ਮੇਰੀ ਗੱਲ ਸੁਣ, ਜੇ ਆਪਾਂ ਕਿਸੇ ਨੂੰ ਗਵਾਂਢ 'ਚ ਵਿਆਹ ਨਾ ਸੱਦੀਏ, ਮੋਕ ਲੱਗ ਜਾਂਦੀ ਹੈ। ਮੈਂ ਕਿਹਾ।
ਹਾਂ।
ਕਹਿੰਦੇ ਤੈਨੂੰ ਕੀ ਪਤਾ ਲੱਗ ਗਿਆ ਮੋਕ ਲੱਗ ਜਾਂਦੀ ਹੈ? ਮੈਂ ਉੱਥੇ ਤਾਂ ਕੀ ਕਹਿਣਾ ਸੀ, ਮੈਂ ਕਿਹਾ ਕਰਾਮਾਤ ਤਾਂ ਮੇਰੀ ਸੀ ਸਾਨੂੰ ਮੋਕ ਲਾਉਣ ਦੀ। ਉਹਦਾ ਪਤਾ ਨਹੀਂ ਐਡੇ ਐਡੇ ਮਾਰ ਠੋਸ। ਮਰ ਜਾਣੇ ਨੇ ਸਾਰੀ ਸੜਕ ਸਾੜ ਕੇ ਧਰਤੀ। ਲੁਕਦਿਆਂ ਨੂੰ ਥਾਂ ਨਾ ਥਿਆਵੇ ਫਿਰ। ਹਾਂ ਕਾਕੂ, ਤੂੰ ਬਲਾ ਹੱਸੀ ਜਾਨਾ ਗਾ। ਨੀ ਮੇਰੀ ਗੱਲ ਸੁਣ, ਤੁਹਾਡੇ ਘਰ ਬਰਫ ਹੀ ਲਿਆ ਦੇ।
ਬਰਫ ਸਾਡੇ ਘਰੇ ਕਿੱਥੇ ਹੈਗੀ?
ਨੀ ਤੁਹਾਡੇ ਘਰੋਂ ਬਈ ਮੈਨੂੰ ਬਰਫ ਲਿਆ ਕੇ ਦੇ। ਕਾਕੂ ਵੀਰ, ਤੁਹਾਡੇ ਘਰੋਂ ਬਰਫ ਲਿਆ ਕੇ ਦੇ ਮੈਨੂੰ। ਨੀ ਲਿਆ ਦੇ, ਲਿਆ ਦੇ, ਬਰਫ ਲਿਆ ਦੇ ਮੈਨੂੰ।
ਸਾਡੇ ਕੋਲ ਬਰਫ ਲਿਆ।
ਆਹੋ, ਹੁਣ ਅਸੀਂ ਨਵਾਂ ਫਰਿੱਜ ਲਿਆਵਾਂਗੇ ਚੱਕ ਕੇ। ਨਵਾਂ ਫਰਿੱਜ ਕਾਹਦੇ ਨਾਲ ਲਿਆਵਾਂਗੇ? ਹੋਲਾਂ ਪਈਆਂ ਨੇ ਨਵਾਂ ਫਰਿੱਜ ਲਿਆਉਣ ਨੂੰ? ਵਡਿਆਈਆਂ ਮਾਰਨੋਂ ਨਹੀਂ ਹਟਦੀ। ਆਏਂ ਤਾਂ ਅਗਲੇ ਨੂੰ ਸ਼ਰੀਕੀ ਨਾ ਮੈਂ ਵੀ ਨਹੀਂ ਕਹਿੰਦੀ। ਨੀ ਮੈਂ ਕਿਉਂ ਆਖਾਂ, ਮੈਂ ਨਹੀਂ ਆਪਦੇ ਘਰ ਦੇ ਭੇਤ ਭੂਤ ਦਿੰਦੀ, ਭੇਤ ਲੈਣ ਆਉਂਦੀਆਂ ਹੁੰਦੀਆਂ। ਮਾਰ ਕੇ ਪੱਤੇ ਤੇ ਪੱਤਾ ਬਰਫ ਮੰਗਾ ਕੇ ਠੰਡਾ ਠੰਡਾ ਪਾਣੀ ਪੀ ਲੂੰਗੀ। ਮੇਰੀ ਗੱਲ ਸੁਣ, ਨਾਲੇ ਜੇ ਮੈਂ ਆਪਦਾ ਫਰਿੱਜ ਸਮਰਾ ਲਿਆ, ਲੋਕਾਂ ਦੇ ਫਰਿੱਜ ਕਿਵੇਂ ਖੋਲੂੰਗੀ ਜਾ ਕੇ? ਹਾਂ ਨੀ ਸੱਚ, ਆਹ ਤਾਂ ਲੋਕ ਵਧੀਆ, ਮੈਂ ਨਹੀਂ, ਮੈਂ ਤਾਂ ਬਰਿਆ ਕੇ ਅਗਲੇ ਦੇ ਅੰਦਰ ਵੜ ਜਾਇਆ ਕਰੂੰਗੀ। ਭਾਈ ਬਰਫ ਲਿਜਾਣੀ ਸੀ ਭੋਰਾ ਕੁ, ਅਗਲੇ ਦੇ ਦਾਲ ਹੋਵੇ ਉਹ ਚੱਕ ਲਿਆਵੇ, ਅਗਲੇ ਦੇ ਫਰਿੱਜ 'ਚ ਕੋਈ ਗੁੰਨਿਆ ਭੋਰਾ ਆਟਾ ਪਿਆ ਹੋਵੇ ਉਹ ਚੱਕ ਲਿਆਵੇ, ਕੁਲਫੀ ਕਲਫੀ ਜਮਾਈ ਪਈ ਹੁੰਦੀ ਉਹ ਚੱਕ ਲਿਆਵੇ। ਵਧੀਆ ਹੋ ਗਿਆ ਨੀ ਸਾਡਾ ਤਾਂ। ਨੀ ਖਰਾਬ ਕਿੱਥੇ ਹੈਗਾ ਫਰਿੱਜ ਵਿਚਾਰਾ, ਖਰਾਬ ਕਿੱਥੇ ਹੈਗਾ? ਐ ਨਹੀਂ ਪਤਾ ਹੁਣ ਨੰਗਾ ਨੇ ਬਿੱਲ ਤਾਂ ਕਦੇ ਅਸੀਂ ਭਰਿਆ ਨਹੀਂਗਾ।
ਚੰਗਾ ਹੋ ਗਿਆ, ਭੇਤ ਕੋਈ ਦਿੰਦੀ ਨਹੀਂ। ਓਹੋ, ਹਜੇ ਤਾਂ ਮਾੜੀ ਮਾੜੀ ਖੁਰਕ ਜਿਹੀ ਵੀ ਪਈ ਪਈ ਹੈ, ਦਵਾਈ ਵੀ ਨਹੀਂ ਲਿਆਉਣ ਨੂੰ ਪੈਸਾ। ਓਹੋ, ਨੀ ਕਰਗੇ ਤਾਂ ਕੀ ਕਰਗੇ? ਪਤਾ ਨਹੀਂ ਇੰਨਾ ਨੰਗਪੁਣਾ ਕਿੱਧਰੋਂ ਆ ਗਿਆ, ਲੈ, ਆਹ ਕਿੱਧਰੋਂ ਆ ਡਿੱਗਿਆ ਇੰਨਾ। ਓਹੋ ਬੇ ਕਾਕੇ, ਚੁੱਪ ਕਰ ਜਾ, ਤੂੰ ਵੀ ਰੋ ਕੇ ਮੇਰਾ ਭੇਤ ਲੈਣ ਤੇ ਤੁਲਿਆਂਗਾ, ਹੈਂ? ਦੱਸ ਫੇਰ, ਹਾਂ, ਕੀ ਚਾਹੀਦਾ ਤੈਨੂੰ? ਹਾਂ, ਬਰਫ ਮੰਗਾਈ ਹੈ ਤੁਹਾਡੇ ਘਰੋਂ, ਚੁੱਪ ਕਰ ਜਾ ਤੂੰ। ਤੂੰ ਤਾਂ ਰੋਣਾ, ਬਰਫ ਨਹੀਂ ਦਿੰਦਾ ਮੈਨੂੰ ਤੂੰ। ਦੇ ਦੇ, ਦੇ ਦੇ ਵੀਰ, ਬਰਫ ਦੇ ਦੇ। ਹੋਰ ਕੁੜੀ ਜੀ ਬਰਫ ਲੈ।
ਆ ਲੈ ਪੈਣਾ ਨਹੀਂ ਪੈਣਾ, ਮੈਂ ਕਰਦੀ ਹਾਂ, ਮੈਂ ਬਰਫ ਚੱਕ ਕੇ ਲਿਆਈ।
ਨਹੀਂ
ਅੱਜ ਤਾਂ ਭੂਆ ਮੈਂ ਤੈਨੂੰ ਲਿਆਤੀ, ਫੇਰ ਨਹੀਂ ਕਦੇ ਲਿਆ ਕੇ ਦੇਣੀ। ਸਾਡੇ ਤੁਹਾਡੇ ਫਰਿੱਜ ਕੀ, ਸਾਡੇ ਤਾਂ ਲਾਈਟ ਵੀ ਨਹੀਂ ਹੁੰਦੀ ਗੀ।
ਨੀ, ਵੇਖ ਲੈ, ਮੇਰੀ ਗੱਲ ਸੁਣ ਲੈ, ਲਾਈਟ ਤਾਂ ਸੀ ਨਾ, ਉਹ ਹੋ ਗਈ ਸਾਡੇ ਖਰਾਬ ਹੋ ਗਈ, ਤਾਰ ਟੁੱਟ ਗਈ, ਤਾਰ। ਹੋਰ ਤਾਰ ਟੁੱਟ ਗਈ, ਇੱਥੇ ਧਰ ਦੇ, ਘੁੱਟ ਠੰਡਾ ਪਾਣੀ ਤਾਂ ਪੀ ਲਾਂਗੇ। ਹੋਰ ਰੋਟੀ ਤਾਂ ਨਹੀਂ ਜੁੜਦੀ ਖਾਣ ਨੂੰ। ਬੂ ਮੈਂ ਮਰ ਜਾਂ, ਕੀ ਕਰਾਂ ਮੈਂ, ਕਹੇ ਜ਼ਮਾਨੇ ਜੰਮਤੀ, ਫੁਕਰੀਆਂ ਬਲਾ ਮਾਰਦੀਆਂ। ਜੇ ਮੇਰੇ ਚ ਆਹ ਫੁਕਰੀਆਂ ਨਾ ਹੋਣ ਤਾਂ ਕੋਈ ਆਂਢਣਾ ਗੁਆਂਢਣਾ ਦੋ ਰੋਟੀਆਂ ਤਾਂ ਖਵਾ ਦੇਣ। ਮਰ ਜਾਣਾ ਅਮਲੀ ਤਾਂ ਗੁਰਦੁਆਰੇ ਭੱਜ ਜਾਂਦਾ। ਆ ਰੀਦੀ ਖੜੀਦੀ ਹੋਣੀ ਕਿਸੇ ਲੰਗਰ 'ਚ ਵੜ ਜਾਂਦੇ ਆ ਜਾ ਕੇ। ਮਰ ਜਾਣੇ ਮੈਨੂੰ।
ਗੁਰਦੁਆਰੇ ਵਗ ਜਾਇਆ ਕਰ।
ਨਹੀਂ, ਕਿਉਂ ਵਗ ਜਾ? ਮੈਂ ਤਾਂ ਤੈਨੂੰ ਆਖੀ ਜਾਂਦੀ, ਮੈਂ ਤਾਂ ਹੁਣ ਪਰੌਂਠੇ ਪਕਾ ਕੇ ਖਾਧੇ ਨੇਗੇ।
ਮੈਂ ਸਾਰਾ ਕੁਝ ਹੀ ਸੁਣ ਲਿਆ ਤੇਰਾ।
ਆਹੋ, ਨਹੀਂ ਤੈਨੂੰ ਨਹੀਂ ਪਤਾ, ਤੈਨੂੰ ਨਹੀਂ ਪਤਾ ਗਾ। ਮੈਂ ਪਕਾਉਣੀ ਤਾਂ ਮੈਂ ਆਪਦੇ ਜੋਕਰ ਨੂੰ ਪਕਾਉਣੀ ਆ। ਮੈਂ ਤਾਂ ਘਿਓ ਨਹੀਂ ਮਾੜਾ ਵਰਤਦੀ, ਤੁਹਾਡੇ ਵਾਂਗੂ ਸੜਿਆ ਜਿਹਾ ਵੇਰਕਾ ਵਾਲਾ ਤਾਂ ਨਹੀਂ ਵਰਤਦੀ ਮੈਂ, ਮੈਂ ਤਾਂ ਦੂਜਾ ਵਰਤਦੀ ਆ। ਉਹ ਕਿਹੜਾ ਕਹਿੰਦੀ ਸੀ ਮੈਂ ਕੜੂਪੇ ਕੇ ਵਾਲਾ, ਪਤਾ ਨਹੀਂ ਕਿਹੜਾ, ਪਤਾ ਨਹੀਂ ਕੀ ਕੰਪਨੀ ਹੁੰਦੀ ਉਹਦੀ। ਹੋਰ, ਉਹ ਤਾਂ ਮੈਨੂੰ ਕੰਪਨੀ ਨਹੀਂ ਯਾਦ। ਕੰਪਨੀ ਦੱਸਦੀ ਤਾਂ ਫਿਰ ਉਹ ਫਿਰ ਸੋਨੂੰ ਮਹਿੰਗਾ ਪਊਗਾ, ਤੁਸੀਂ ਲਿਆ ਨਹੀਂ ਸਕਣਾ। ਫਿਰ ਤਾਂ ਫਿਰ ਅਸੀਂ ਤਾਂ ਲਿਆਉਂਦੇ ਹੁੰਦੇ ਆ।
ਕੰਪਨੀ ਕੀ ਦੱਸਦੀ, ਮੈਨੂੰ ਤਾਂ ਐਂ ਲੱਗਦਾ ਮੈਂ ਘਿਓ ਦੀ ਬੂਥੀ ਵੀ ਨਹੀਂ ਦੇਖੀ।
ਨਹੀਂ, ਮੈਨੂੰ ਹਾਏ ਨਾ ਕਹਿ, ਮੈਂ ਤੈਨੂੰ ਦੱਸਾਂ, ਨਾਲੇ ਸਾਡੇ ਘਰੇ ਆਉਣੀ ਆ, ਨਾਲੇ ਹਾਏ ਬਣ, ਮੈਨੂੰ ਹਾਏ ਨਾ ਕਿਹਾ ਕਰੋ, ਸੋਨੂੰ ਨੀ ਪਤਾ ਦੂਜਾ ਵਰਤਦੇ ਅਸੀਂ, ਬਲੈਤੀ ਘਿਓ ਵਰਤਦੇ, ਬਲੈਤੀ। ਬਾਹਰਲੇ ਦੇਸੋਂ ਮੰਗਵਾਇਆ ਸੀ ਤਾਂ ਉਹ ਵਰਤਦੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਡੇ ਵੱਲੋਂ। ਤੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ, ਕਮੈਂਟ, ਸ਼ੇਅਰ ਕਰ ਦਿਆ ਕਰੋ। ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਸਾਨੂੰ ਦੱਸਿਆ ਕਰੋ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗਦੀ ਹੁੰਦੀ ਆ। ਤੇ ਛੇਤੀ ਤੋਂ ਛੇਤੀ ਵੱਧ ਤੋਂ ਵੱਧ ਸਾਡੀਆਂ ਵੀਡੀਓ ਦੇਖ ਕੇ ਕਰ ਦਿਓ ਸਾਡਾ ਟਾਈਮ ਪੂਰਾ, ਤੇ ਸਾਡੇ ਚੈਨਲ ਨੂੰ ਕਰ ਦਿਓ ਮੋਨੋਟਾਈਜ਼। ਤੇ ਤੁਹਾਡਾ ਬਹੁਤ ਬਹੁਤ ਜ਼ਿਆਦਾ ਧੰਨਵਾਦ, ਕਰੋ ਸਾਡੀ ਮਦਦ। ਤੇ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਫੇਰ ਤੁਹਾਡੇ ਲਈ ਅਸੀਂ ਹੁਣ ਤਾਂ ਕਮੇਡੀ ਬਣਾ ਲਵਾਂਗੇ, ਉਹ ਕਦੇ ਵੀਡੀਓ ਬਣਾ ਲੈਂਦੇ ਹੁੰਦੇ ਆ। ਤੇ ਫੇਰ ਅਸੀਂ ਤੁਹਾਡੇ ਲਈ ਲੈ ਕੇ ਆਇਆ ਕਰਨੀਆਂ ਬਹੁਤ ਵਧੀਆ ਜ਼ਿਆਦਾ ਸੋਹਣੀਆਂ ਸਟੋਰੀਆਂ, ਨਾਟਕ ਤੇ ਟੈਲੀਫਿਲਮਾਂ ਵਧੀਆ ਵਧੀਆ ਲੈ ਕੇ ਆਇਆ ਕਰਾਂਗੇ। ਤੇ ਤੁਸੀਂ ਛੇਤੀ ਤੋਂ ਛੇਤੀ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਧੰਨਵਾਦ ਜੀ, ਸਤਿ ਸ੍ਰੀ ਅਕਾਲ।